ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ।
And it's just, um, you know, representative of a, a culture that's all about peace.
Support your T V channel and help us take your voices to everyone around the world for every human rights issue.
United Sikhs ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website w w w dot t v eighty-four dot t v and donate via PayPal on our website, or you can mail us your donations to T V eighty-four, thirty-six dash oh one, thirty-seventh Avenue, Long Island City, New York, one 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 zero one.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਆਏ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ।
ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਜੀ ਆਇਆਂ ਨੂੰ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ ਚੌਵੀ ਮਈ ਦੋ ਹਜ਼ਾਰ ਸੋਲਾਂ, ਦਸ ਜੇਠ ਨਾਨ ਸਾਈਜ਼ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੀਆਂ ਵਿਚਾਰ ਚਰਚਾਵਾਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹੋ?
ਦੇਖੋ, ਅੱਜ ਜਦੋਂ ਚੌਵੀ ਮਈ ਸ਼ਬਦ ਤੁਸੀਂ ਕਿਹਾ ਤੇ ਸਵੇਰੇ ਉੱਠਦਿਆਂ ਮੈਂ ਵੀ ਕੈਲੰਡਰ ਵੱਲ ਦੇਖਿਆ ਚੌਵੀ ਮਈ, ਤੇ ਫਿਰ ਅਠਾਰਾਂ ਸਾਲ ਪਹਿਲਾਂ ਦਾ ਉਹ ਦਿਨ ਯਾਦ ਆਇਆ ਕਿ ਕਿਵੇਂ ਚੌਵੀ ਮਈ ਉੱਨੀ ਸੌ ਅਠਾਨਵੇਂ ਨੂੰ ਭਾਰਤ ਨੇ punjab ਦੇ ਪਛਵਾੜੇ ਪੋਖਰਾਨ ਰਾਜਸਥਾਨ ਦੇ ਵਿੱਚ ਨਿਊਕਲੀਅਰ ਧਮਾਕੇ ਕਰਕੇ, ਜਿਹਦੀ ਗਿਣਤੀ ਉਹਨਾਂ ਨੇ ਪੰਜ ਕਹੀ ਸੀ, ਆਪਣੇ ਆਪ ਨੂੰ ਨਿਊਕਲੀਅਰ ਸ਼ਕਤੀ ਜਿਹੜੀ ਹੈ ਉਹ ਘੋਸ਼ਿਤ ਕੀਤਾ ਸੀ, ਡਿਕਲੇਅਰ ਕੀਤਾ ਸੀ।
ਜੀ।
ਤੇ ਇਸ ਵਾਕਿਆ ਤੋਂ ਠੀਕ ਦੋ ਹਫ਼ਤੇ ਬਾਅਦ ਪਾਕਿਸਤਾਨ ਨੇ ਬਲੋਚਿਸਤਾਨ ਦੇ ਏਰੀਆ ਦੇ ਵਿੱਚ, ਸ਼ਾਇਦ ਸ਼ਗਾਈ ਏਰੀਆ ਸੀ, ਉਹਨਾਂ ਨੇ ਵੀ ਪੰਜ ਦੇ ਛੇ ਧਮਾਕੇ ਕਰਕੇ ਆਪਣੇ ਆਪ ਨੂੰ ਨਿਊਕਲੀਅਰ ਪਾਵਰ ਡਿਕਲੇਅਰ ਕੀਤਾ ਸੀ।
ਜੀ।
ਇਸ ਵਾਕਿਆ ਨੂੰ ਅਠਾਰਾਂ ਸਾਲ ਬੀਤ ਚੁੱਕੇ ਨੇ, ਪਰ ਇਸ ਗੱਲ ਨੇ, ਇਸ ਘਟਨਾਕ੍ਰਮ ਨੇ, ਖਾਸ ਤੌਰ ਤੇ ਭਾਰਤ ਵੱਲੋਂ ਨਿਊਕਲੀਅਰ ਤਾਕਤ ਬਣਨ ਦਾ ਇਹ ਐਲਾਨ ਔਰ ਪਾਕਿਸਤਾਨ ਵੱਲੋਂ ਉਸ ਦੇ ਉੱਤੇ ਫਿਰ ਜਵਾਬੀ ਅਮਲ, ਉਸ ਨੇ ਨਾ ਸਿਰਫ ਸਾਊਥ ਏਸ਼ੀਆ ਦੀ ਸਿਆਸਤ ਨੂੰ, ਲੋਕਲ ਹਾਲਾਤ ਨੂੰ ਪ੍ਰਭਾਵਿਤ ਕੀਤਾ, ਸਗੋਂ ਇਸ ਨੇ ਕੁੱਲ ਦੁਨੀਆ ਦੇ ਉੱਤੇ ਇੱਕ ਪ੍ਰਭਾਵ ਛੱਡਿਆ, ਪ੍ਰਭਾਵ ਪਾਇਆ। ਔਰ ਸਾਡੇ ਨੁਕਤਾ ਨਿਗਾਹ ਤੋਂ ਜਦੋਂ ਅਸੀਂ ਸਿੱਖ ਕੌਮ, ਜਿਹੜੀ ਕਿ ਇਹਨਾਂ ਹੁਣ ਦੋਨੋਂ ਹੀ ਡਿਕਲੇਅਰਡ ਜਿਹੜੀਆਂ ਨਿਊਕਲੀਅਰ ਪਾਵਰਸ ਨੇ ਉਹਨਾਂ ਦੇ ਵਿਚਾਲੇ ਸੈਂਡਵਿਚ ਬਣੀ ਹੋਈ ਹੈ, ਸਾਡਾ ਹੋਮਲੈਂਡ ਦਰਿਆਏ ਜਮਨਾ ਤੋਂ ਵਾਹਗਾ ਤੱਕ ਇਹਨਾਂ ਦੋ ਨਿਊਕਲੀਅਰ ਪਾਵਰਸ ਦੇ ਵਿਚਕਾਰ ਹੈ।
ਜੀ।
ਬੇਸ਼ੱਕ ਚਾਈਨਾ ਪਹਿਲਾਂ ਤੋਂ ਹੀ ਨਿਊਕਲੀਅਰ ਪਾਵਰ ਸੀ, ਪਰ ਇਸ ਦੇ ਨਾਲ ਭਾਰਤ ਪਾਕਿਸਤਾਨ ਦਾ ਜਦੋਂ ਅਸੀਂ ਸਤਾਹਠ ਸਾਲ ਦਾ ਪਿਛੋਕੜ ਦੇਖਦੇ ਹਾਂ, ਅਠਤਾਲੀ ਹੋਏ, ਪੈਂਹਠ ਹੋਏ, ਇਕਹੱਤਰ ਹੋਏ ਔਰ ਅਠਾਨਵੇਂ ਤੋਂ ਬਾਅਦ ਵੀ ਉੱਨੀ ਸੌ ਨੜਿਨਵੇਂ ਦੇ ਵਿੱਚ ਫਿਰ ਕਾਰਗਿਲ ਦੇ ਮੁੱਦੇ ਦੇ ਉੱਤੇ ਜਿਹੜੀਆਂ ਦੋਨੋਂ ਫੌਜਾਂ ਆਹਮੋ ਸਾਹਮਣੇ ਸੀ। ਪਰ ਕਿਉਂਕਿ ਅਠਾਨਵੇਂ ਦਾ ਕੀ ਇੰਪੈਕਟ ਹੋਇਆ ਕਿ ਕਾਰਗਿਲ ਦੀ ਲੜਾਈ ਕਾਰਗਿਲ ਤੱਕ ਰਹੀ, ਇਹ punjab ਦੇ ਵਿੱਚ ਨਹੀਂ ਫੈਲੀ ਜਿਵੇਂ ਕਿ ਪੈਂਹਠ ਜਾਂ ਇਕਹੱਤਰ 'ਚ ਹੁੰਦਾ ਰਿਹਾ, ਇਸ ਵੱਲ ਮੈਂ ਬਾਅਦ 'ਚ ਆਵਾਂਗਾ।
ਜੀ।
ਪਰ ਕੁੱਲ ਮਿਲਾ ਕੇ ਇਸ ਗੱਲ ਦਾ ਜਿਹੜਾ ਸਾਡਾ ਇਸ ਗੱਲ ਵੱਲ ਧਿਆਨ ਜ਼ਰੂਰ ਜਾਂਦਾ ਹੈ ਕਿ ਅਮਰੀਕਾ, ਜਿਹੜਾ ਕਿ ਅੱਜ ਦੁਨੀਆ ਦੇ ਵਿੱਚ ਸੁਪਰ ਪਾਵਰ ਦੇ ਸਟੇਟਸ ਤੋਂ ਹੁਣ ਥੱਲੇ ਨੂੰ ਤੁਰਿਆ ਹੋਇਆ ਹੈ, ਹੁਣ ਮਲਟੀਪੋਲਰ ਵਰਲਡ ਦੀਆਂ ਗੱਲਾਂ ਹੁੰਦੀਆਂ ਨੇ, ਅਮਰੀਕਾ ਦੁਨੀਆ ਦੇ ਵਿੱਚ ਪਹਿਲੀ ਉਹ ਤਾਕਤ ਸੀ ਜਿਸ ਨੇ ਐਟਮ ਬੰਬ ਬਣਾਇਆ।
ਜੀ।
ਔਰ ਇਹ ਐਟਮ ਬੰਬ ਸਿਰਫ ਬਣਾਇਆ ਹੀ ਨਹੀਂ, ਅਸੀਂ ਦੇਖਦੇ ਹਾਂ ਕਿ ਦੂਸਰਾ ਸੰਸਾਰ ਯੁੱਧ ਜਿਹੜਾ ਉੱਨੀ ਸੌ ਉਨਤਾਲੀ ਤੋਂ ਉੱਨੀ ਸੌ ਪੰਤਾਲੀ ਤੱਕ ਚੱਲਿਆ ਹੈ, ਅਮਰੀਕਾ ਨੇ ਸਭ ਤੋਂ ਪਹਿਲਾਂ ਐਟਮ ਬੰਬ ਦਾ ਇਸਤੇਮਾਲ ਜਾਪਾਨ ਦੇ ਸ਼ਹਿਰ ਹੀਰੋਸ਼ੀਮਾ ਦੇ ਉੱਤੇ ਛੇ ਅਗਸਤ ਉੱਨੀ ਸੌ ਪੰਤਾਲੀ ਨੂੰ ਐਟਮ ਬੰਬ ਸੁੱਟਿਆ, ਜਿਹਦੇ 'ਚ ਹਜ਼ਾਰਾਂ ਲੋਕ ਜਿਹੜੇ ਨੇ ਫੌਰਨ ਹੀ ਮਾਰੇ ਗਏ ਔਰ ਇੱਕ ਲੱਖ ਸੱਠ ਹਜ਼ਾਰ ਦੇ ਕਰੀਬ ਲੋਕ ਆਉਣ ਵਾਲੇ ਅਗਲੇ ਮਹੀਨਿਆਂ ਦੇ ਵਿੱਚ ਮਾਰੇ ਗਏ।
ਜੀ।
ਔਰ ਇਹ ਜਿਹੜਾ ਐਟਮ ਦਾ ਇਫੈਕਟ ਹੁੰਦਾ ਹੈ ਨਿਊਕਲੀਅਰ ਰੇਡੀਏਸ਼ਨ ਦਾ, ਇਹ ਇਕੱਲਾ ਇੱਕ ਜਨਰੇਸ਼ਨ ਤੱਕ ਮਾਰੇ ਜਾਣਾ ਨਹੀਂ ਹੈ। ਇਹ ਜਦੋਂ ਹੁੰਦਾ ਹੈ, ਅੱਗਾਂ ਲੱਗਦੀਆਂ ਨੇ, ਫਾਇਰ, ਲੇਕਿਨ ਇਹਦੇ ਨਾਲ ਸਭ ਤੋਂ ਜ਼ਿਆਦਾ ਈਵਨ ਜਿਹੜੇ ਸਰਵਾਈਵ ਕਰ ਜਾਂਦੇ ਨੇ, ਉਹਨਾਂ ਦੀਆਂ ਅੱਗੋਂ ਕਈ ਪੀੜ੍ਹੀਆਂ ਤੱਕ, ਕਈ ਜਨਰੇਸ਼ਨਸ ਤੱਕ ਜਿਹੜੇ ਬੋਰਨ ਡਿਫੈਕਟ ਵਾਲੇ ਬੱਚੇ ਪੈਦਾ ਹੁੰਦੇ ਨੇ, ਜਿਹੜਾ ਹਾਲ ਹੀਰੋਸ਼ੀਮਾ 'ਚ ਅੱਜ ਤੱਕ ਹੈ।
ਜੀ।
ਔਰ ਛੇ ਅਗਸਤ ਦੇ ਹੀਰੋਸ਼ੀਮਾ ਦੇ ਇਸ ਬਿਲਕੁਲ ਤਬਾਹੀ ਤੋਂ ਬਾਅਦ ਅਮਰੀਕਾ ਨੇ ਫਿਰ ਨੌ ਅਗਸਤ ਉੱਨੀ ਸੌ ਪੰਤਾਲੀ ਨੂੰ ਨਾਗਾਸਾਕੀ ਦੇ ਉੱਤੇ ਵੀ ਐਟਮ ਬੰਬ ਸੁੱਟਿਆ।
ਜੀ।
ਉੱਥੇ ਵੀ ਇਹੀ ਰਿਪੀਟ ਹੋਇਆ, ਹਜ਼ਾਰਾਂ ਲੋਕ ਮਾਰੇ ਗਏ ਔਰ ਲੱਖਾਂ ਜਿਹੜੇ ਨੇ ਉਸ ਤੋਂ ਬਾਅਦ ਆਉਣ ਵਾਲੇ ਮਹੀਨਿਆਂ 'ਚ ਔਰ ਕਈ ਜਨਰੇਸ਼ਨਾਂ ਤੱਕ, ਅੱਜ ਤੱਕ ਵੀ, ਭਾਵੇਂ ਇਸ ਵਾਕਿਆ ਨੂੰ ਜਿਹੜਾ ਉਹ ਸੱਤਰ ਸਾਲ ਦੇ ਲਗਭਗ ਹੋ ਗਏ ਨੇ, ਲੇਕਿਨ ਅੱਜ ਵੀ ਜਿਹੜਾ ਹੈ ਉਸ ਦਾ ਪ੍ਰਭਾਵ ਉਹਨਾਂ ਸ਼ਹਿਰਾਂ 'ਚ ਦੇਖਿਆ ਜਾ ਸਕਦਾ ਹੈ। ਔਰ ਜਦੋਂ ਮੈਂ ਅੱਜ ਇਸ ਅਠਾਰ੍ਹਵੀਂ ਜਿਹੜੀ ਹੈ ਨਿਊਕਲੀਅਰ ਧਮਾਕੇ ਦੀ ਇਸ ਐਨੀਵਰਸਰੀ ਦੀ ਗੱਲ ਕਰ ਰਹੇ ਹਾਂ, ਪ੍ਰੈਜ਼ੀਡੈਂਟ ਓਬਾਮਾ ਜਿਹੜੇ ਨੇ ਉਹ ਜਾਪਾਨ 'ਚ ਜਾ ਰਹੇ ਨੇ, ਕਿਉਂਕਿ ਜੀ ਸੈਵਨ ਦੇਸ਼ਾਂ ਦੀ ਵਿਜ਼ਿਟ ਹੈ, ਉੱਥੇ ਮੀਟਿੰਗ ਹੈ ਟੋਕੀਓ ਦੇ ਵਿੱਚ, ਔਰ ਪਹਿਲੇ ਅਮਰੀਕਨ ਪ੍ਰੈਜ਼ੀਡੈਂਟ ਹੋਣਾ ਹੈ ਓਬਾਮਾ ਨੇ ਜਿਹਨੇ ਹੀਰੋਸ਼ੀਮਾ ਵੀ ਜਾਣਾ ਹੈ।
ਜੀ, ਜੀ।
ਔਰ ਮੈਨੂੰ ਇਹ ਆਸ ਸੀ, ਜਦੋਂ ਤੁਸੀਂ ਦੁਨੀਆ ਦੇ ਵਿੱਚ ਇੱਕ ਤਬਦੀਲੀ ਦਾ ਰੁਖ ਦੇਖਦੇ ਹੋ ਔਰ ਖਾਸ ਤੌਰ ਤੇ ਕੈਨੇਡਾ ਦੇ ਯੂਥਫੁਲ ਯੰਗ ਪ੍ਰੈਜ਼ੀਡੈਂਟ ਜਸਟਿਨ ਟਰੂਡੋ ਨੇ ਜਿਵੇਂ ਇੱਕ ਪ੍ਰੈਸੀਡੈਂਟ ਸੈੱਟ ਕੀਤਾ ਕਿ ਇੱਕ ਸੌ ਦੋ ਸਾਲ ਬਾਅਦ ਜਸਟਿਨ ਟਰੂਡੋ ਨੇ ਮੁਆਫੀ ਮੰਗੀ ਜੋ ਕੁਛ ਕਾਮਾਗਾਟਾ ਮਾਰੂ ਜਹਾਜ਼ ਦੇ ਨਾਲ ਵਾਪਰਿਆ ਸੀ, ਔਰ ਬਿਲਕੁਲ if and but ਤੋਂ ਬਿਨਾਂ।
ਜੀ।
ਸੋ ਮੈਂ ਜਦੋਂ ਇਸ ਪਹਿਲੀ ਵਾਰੀ ਇਹ ਖਬਰ ਆਈ ਕਿ ਪ੍ਰੈਜ਼ੀਡੈਂਟ ਓਬਾਮਾ ਨੇ ਹੀਰੋਸ਼ੀਮਾ ਜਾਣਾ ਹੈ, ਤੇ ਮੈਂ ਕਿਹਾ ਵੀ ਠੀਕ ਹੈ, ਕਈ ਵਾਰ ਸਟੇਟਸਮੈਨ ਲਾਈਕ ਲੋਕ ਉਹ ਹੁੰਦੇ ਨੇ ਜਾਂ ਜਿਨ੍ਹਾਂ ਨੇ ਹਿਸਟਰੀ 'ਚ ਆਪਣੀ ਥਾਂ ਬਣਾਉਣੀ ਹੁੰਦੀ ਹੈ, ਕਿ ਜਦੋਂ ਓਬਾਮਾ ਉੱਥੇ ਜਾਏਗਾ ਉਹ ਮੁਆਫੀ ਵੀ ਮੰਗੇਗਾ ਕਿ ਨੋ ਮੈਟਰ। ਹਾਲਾਂ ਅੱਜ ਵੀ ਅਮਰੀਕਾ ਦੇ ਵਿੱਚ ਇਹ ਡਿਬੇਟ ਹੈ, ਦੁਨੀਆ 'ਚ ਵੀ ਡਿਬੇਟ ਹੈ ਕਿ ਜਦੋਂ ਆਲਰੇਡੀ ਜਰਮਨ ਫੌਜਾਂ ਹਾਰ ਚੁੱਕੀਆਂ ਸੀ ਮਾਸਕੋ ਦੇ ਵਿੱਚ ਔਰ ਲੜਾਈ ਜਰਮਨ ਨੇ ਸ਼ੁਰੂ ਕੀਤੀ ਸੀ ਔਰ ਜਾਪਾਨ ਦੇ ਉੱਤੇ ਲੜਾਈ ਜਦੋਂ ਕਿ ਆਲਮੋਸਟ ਲੜਾਈ ਦਾ ਰੁਖ ਬਦਲ ਚੁੱਕਾ ਸੀ, ਇਹ ਐਟਮ ਬੰਬ ਸੁੱਟਣੇ ਇਹ ਕਿੰਨੇ ਕੁ ਜਾਇਜ਼ ਸਨ?
ਜੀ,
ਹਾਲਾਂਕਿ ਅਜੇ ਵੀ ਅਮਰੀਕਾ ਦਾ ਇੱਕ ਵੱਡਾ ਹਿੱਸਾ ਇਹ ਮੰਨਦਾ ਹੈ ਕਿ ਜੀ ਜੇ ਬੰਬ ਨਾ ਸੁੱਟੇ ਜਾਂਦੇ ਤੇ ਜਾਪਾਨ ਨੇ ਸਰੈਂਡਰ ਨਹੀਂ ਸੀ ਕਰਨਾ। ਔਰ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ ਕਿ ਨਾਗਾਸਾਕੀ ਦੇ ਸੁੱਟੇ ਬੰਬ ਤੋਂ ਬਾਅਦ ਛੇ ਦਿਨ ਤੋਂ ਬਾਅਦ ਜਾਪਾਨ ਨੇ ਸਰੈਂਡਰ ਕੀਤਾ, ਪਰ ਹਾਲਾਂਕਿ ਉਹਦੇ 'ਚ ਵੀ ਉਹਨਾਂ ਨੇ ਆਪਣੀਆਂ ਟਰਮਸ ਮਨਵਾਈਆਂ ਸੀ ਕਿ ਵੀ ਉਹਨਾਂ ਦਾ ਐਮਪਰਰ ਜਿਹੜਾ ਉਸ ਤੇ ਕੋਈ ਜੰਗੀ ਅਪਰਾਧੀ ਹੋਣ ਦਾ ਮੁਕੱਦਮਾ ਨਹੀਂ ਚੱਲੇਗਾ, ਐਮਪਰਰਸ਼ਿਪ ਰਹੇਗੀ। ਲੇਕਿਨ ਜਾਪਾਨ ਨੂੰ ਉਹਨਾਂ ਨੇ ਫਿਰ ਜ਼ਲੀਲ ਵੀ ਕੀਤਾ। ਜਦੋਂ ਤੁਸੀਂ ਹਾਲਾਂਕਿ ਜਦੋਂ ਤੁਸੀਂ ਡਿਫਾਈਂਸ ਦੇਖਦੇ ਹੋ, ਇਹਨਾਂ ਐਟਮ ਬੰਬਾਂ ਦੇ ਬਾਵਜੂਦ ਵੀ ਜਾਪਾਨ ਦੇ ਵਿੱਚ ਜਿਹੜੀ ਹੈ ਡਿਫਾਈਂਸ ਸੀ ਕਿ ਭਾਈ ਇਹ ਜਿਹੜਾ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ।
ਜੀ।
ਪਰ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਜਾਪਾਨ ਸੂਨਰ ਔਰ ਲੇਟਰ, ਕਿਉਂਕਿ ਜਰਮਨ ਹੀ ਸ਼ੁਰੂ ਕਰਨ ਵਾਲਾ ਸੀ, ਜਰਮਨ ਡਿਫੀਟ ਹੋ ਚੁੱਕਾ ਸੀ। ਸੋ ਕਈ ਜਿਹੜੇ ਨੇ ਚਿੰਤਕ ਜਾਂ ਹਿਸਟੋਰੀਅਨ ਇਸ ਨੂੰ ਅਮਰੀਕਾ ਦਾ ਰਿਵੈਂਜ ਵੀ ਦੇਖਦੇ ਨੇ ਕਿ ਜਿਹੜਾ ਅਮਰੀਕਾ ਦਾ ਨੁਕਸਾਨ ਹੋਇਆ ਹੈ, ਜਾਂ ਜਿਵੇਂ ਜਾਪਾਨੀਆਂ ਨੇ ਸਭ ਤੋਂ ਪਹਿਲਾਂ ਇੱਥੇ ਪਰਲ ਹਾਰਬਰ ਦੇ ਉੱਤੇ ਬੰਬ ਸੁੱਟ ਕੇ ਅਮਰੀਕਾ ਨੂੰ ਲੜਾਈ ਦੇ ਵਿੱਚ ਘੜੀਸਿਆ ਸੀ, ਢਾਈ ਸਾਲ ਅਮਰੀਕਾ ਨਿਊਟਰਲ ਰਿਹਾ ਸੀ ਪਹਿਲੇ ਦੋ ਢਾਈ ਸਾਲ।
ਜੀ।
ਜਾਂ ਇਸ ਤੋਂ ਇਲਾਵਾ ਦੂਸਰੇ ਫਿਲੀਪੀਨਜ਼ ਵਿਚਲੇ ਕੁਝ ਟਾਪੂਆਂ 'ਚ ਜਿੱਥੇ ਇੱਕ ਇੱਕ ਟਾਪੂ ਤੇ ਲੜਾਈ ਹੋਈ, ਅਮਰੀਕਨ ਕਾਫੀ ਸੋਲਜਰ ਮਾਰੇ ਗਏ, ਜਾਂ ਜੋ ਹਾਲ ਈਵਨ ਬ੍ਰਿਟਿਸ਼ ਫੌਜ ਦਾ ਜਾਂ ਬ੍ਰਿਟਿਸ਼ਰਸ ਦਾ ਬਰਮਾ ਦੇ ਵਿੱਚ, ਜਾਂ ਈਵਨ ਕਾਲਾ ਪਾਣੀ ਜਿਹਨੂੰ ਕਿਹਾ ਜਾਂਦਾ, ਇਹ ਵੀ ਜਾਪਾਨੀਆਂ ਦੇ ਕਬਜ਼ੇ ਚਲਾ ਗਿਆ ਸੀ। ਪਰ ਕੁੱਲ ਮਿਲਾ ਕੇ ਇਹ ਹਿਸਟੋਰੀਅਨਸ ਦੀ ਡਿਬੇਟ ਹੈ ਕਿ ਭਾਈ ਇਹ ਵੈਦਰ ਇਸ ਤੋਂ ਬਿਨਾਂ ਸਰੈਂਡਰ ਹੋਣਾ ਸੀ ਕਿ ਨਹੀਂ ਹੋਣਾ ਸੀ।
ਜੀ।
ਪਰ ਇੱਕ ਮੈਨੂੰ ਲੱਗਦਾ ਸੀ ਕਿ ਪ੍ਰੈਜ਼ੀਡੈਂਟ ਓਬਾਮਾ, ਜਿਵੇਂ ਉਸ ਦੀ ਵਰਲਡ ਹਿਸਟਰੀ ਤੇ ਪਕੜ ਹੈ, ਨੋਬਲ ਪੀਸ ਪ੍ਰਾਈਜ਼ ਓਬਾਮਾ ਨੂੰ ਆਪਣੀ ਪਹਿਲੀ ਟਰਮ ਵੇਲੇ ਹੀ ਮਿਲਿਆ ਸੀ, ਕਿ ਉਹ ਹੀਰੋਸ਼ੀਮਾ 'ਚ ਜਾ ਕੇ ਜ਼ਰੂਰ ਰਿਗਰੈਟ ਕਰੇਗਾ, ਮੁਆਫੀ ਮੰਗੇਗਾ ਕਿ ਭਾਈ ਭਾਵੇਂ ਜਿੰਨਾ ਮਰਜ਼ੀ ਸਰਕਮਸਟੈਂਸਸ ਦੇ ਵਿੱਚ ਹੋਇਆ, ਇਹ ਜਿਹੜਾ ਹੈ ਮੰਦਭਾਗੀ ਗੱਲ ਸੀ, ਲੱਖਾਂ ਜਾਨਾਂ ਗਈਆਂ ਔਰ ਅਸੀਂ ਸਮਝਦੇ ਹਾਂ ਵੀ ਇਹ ਸੰਸਾਰ ਨਿਊਕਲੀਅਰ ਫ੍ਰੀ ਹੋਣਾ ਚਾਹੀਦਾ ਔਰ ਉਸ ਦੇ ਲਈ ਜੋ ਵੀ ਪਾਸਟ ਦਾ ਹੋਇਆ, ਅਸੀਂ ਜੇ ਸੌਰੀ ਨਹੀਂ ਤਾਂ ਐਟਲੀਸਟ ਰਿਗਰੈਟ ਸ਼ਬਦ ਹੀ ਇਸਤੇਮਾਲ ਕੀਤਾ ਜਾਏਗਾ।
ਜੀ।
ਪਰ ਜਿਹੜੀ ਮੀਡੀਆ ਰਿਪੋਰਟ ਹੈ ਉਹਦੇ ਵਿੱਚ ਬੜਾ ਕਲੀਅਰ ਹੈ ਕਿ no Obama apology for Hiroshima atomic bomb. ਹਾਲਾਂਕਿ ਪਹਿਲਾ ਪ੍ਰੈਜ਼ੀਡੈਂਟ ਹੈ ਜਿਹੜਾ ਹੀਰੋਸ਼ੀਮਾ ਵਿਜ਼ਿਟ ਕਰ ਰਿਹਾ, ਪਹਿਲਿਆਂ ਨੇ ਤਾਂ ਉੱਥੇ ਜਾਣ ਦੀ ਵੀ ਜ਼ਹਿਮਤ ਨਹੀਂ ਉਠਾਈ, ਲੇਕਿਨ ਇਹ ਜਿਹੜਾ ਪਾਰਟ ਇਸ ਲਈ ਵੀ ਡਿਸਅਪਾਇੰਟਿੰਗ ਹੈ ਕਿ ਜਦੋਂ ਅੱਜ ਅਸੀਂ india ਦੇ ਹਵਾਲੇ ਨਾਲ ਜੋ ਕੁਝ ਇਸ ਅਠਾਰ੍ਹਵੇਂ ਵਰ੍ਹੇ ਦੇ ਮੌਕੇ ਦੇ ਉੱਤੇ ਅਸੀਂ ਡਿਸਕਸ ਕਰਾਂਗੇ ਕਿ ਕਿਵੇਂ ਜੇ ਅਮਰੀਕਾ ਦੇ ਕੋਲ ਹਾਈ ਮੋਰਲ ਗਰਾਊਂਡ ਨਹੀਂ ਹੋਏਗੀ, ਜਿਵੇਂ ਬੀਤੇ ਚ ਵੀ ਔਰ ਅੱਜ ਵੀ, ਤੇ ਫਿਰ ਜੋ ਕੁਝ india ਪਾਕਿਸਤਾਨ ਨੇ ਇਸ ਸਾਰੇ ਨੂੰ ਕੀਤਾ, ਹਾਲਾਂਕਿ ਇਹ ਨਹੀਂ ਸੀ ਕਿ india ਨੇ ਉੱਨੀ ਸੌ ਅਠਾਨਵੇਂ ਚ ਹੀ ਕੀਤਾ, ਉਸ ਤੋਂ ਪਹਿਲਾਂ ਉੱਨੀ ਸੌ ਚੁਹੱਤਰ ਦੇ ਵਿੱਚ ਵੀ ਇੰਦਰਾ ਗਾਂਧੀ ਨੇ ਜਦੋਂ ਕਿ ਟੇਕ ਓਵਰ ਕੀਤਾ ਸੀ ਐਜ਼ ਏ ਪ੍ਰਾਈਮ ਮਿਨਿਸਟਰ, ਉੱਨੀ ਸੌ ਇਕਹੱਤਰ ਚ ਪਾਕਿਸਤਾਨ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਸੀ ਔਰ ਉਦੋਂ ਪੂਰੀ ਰਸ਼ੀਅਨ ਜਿਹੜਾ ਉਹ ਪ੍ਰਭਾਵ ਸੋਵੀਅਤ ਦਾ ਕਬੂਲਦੀ ਸੀ।
ਜੀ। ਜੀ।
ਸੋ ਉਦੋਂ ਪਹਿਲਾ ਜਿਹੜਾ ਨਿਊਕਲੀਅਰ ਜਾਂ ਐਟੋਮਿਕ ਤਜਰਬਾ ਹੈ ਉੱਨੀ ਸੌ ਚੁਹੱਤਰ ਦੇ ਵਿੱਚ ਜਿਹੜਾ ਭਾਰਤ ਨੇ ਪੋਖਰਾਨ ਦੇ ਵਿੱਚ ਹੀ ਕੀਤਾ ਸੀ ਔਰ ਇਹ ਜਿਹੜਾ ਉਦੋਂ ਹੀ ਇਹ ਜ਼ਾਹਰ ਸੀ। ਔਰ ਮੈਂ ਪਿਛਲੇ ਦਿਨਾਂ 'ਚ ਕੁਝ ਡੀਕਲਾਸੀਫਾਈਡ ਡਾਕੂਮੈਂਟ ਦੇਖ ਰਿਹਾ ਸੀ ਕਿ ਅਮਰੀਕਨ ਇੰਟੈਲੀਜੈਂਸ ਨੇ, ਹਾਲਾਂ ਕਿਉਂਕਿ ਕੈਨੇਡਾ ਨੇ ਉੱਥੇ ਜਿਹੜਾ ਹੈਵੀ ਵਾਟਰ ਬਣਾਉਣ ਦੇ ਪਲਾਂਟ ਐਸਟੈਬਲਿਸ਼ ਕੀਤੇ ਸੀ ਔਰ ਇਹ ਅਮਰੀਕਾ ਦੀ ਇੰਟੈਲੀਜੈਂਸ ਨੂੰ ਸੀ ਕਿ ਵੀ ਇਹ ਜਿੰਨਾ ਐਨਰਿਚਡ ਯੂਰੇਨੀਅਮ ਬਣ ਰਿਹਾ ਇਸ ਦਾ ਮਿਸਯੂਜ਼ ਹੋ ਸਕਦਾ ਹੈ ਔਰ ਵੈਪਨ ਪ੍ਰੋਡਕਸ਼ਨ ਲਈ ਵੀ ਹੋ ਸਕਦਾ ਹੈ।
ਜੀ।
ਹਾਲਾਂਕਿ ਇਹਨਾਂ ਨੇ ਉਦੋਂ ਐਨਰਜੀ ਪ੍ਰੋਡਕਸ਼ਨ ਆਪਣਾ ਨਿਸ਼ਾਨਾ ਦੱਸਿਆ ਸੀ, ਲੇਕਿਨ ਇਹਨਾਂ ਨੇ ਕੀਤਾ ਔਰ ਆਲਰੇਡੀ ਬੇਸ਼ੱਕ ਅਮਰੀਕਨ ਇੰਟੈਲੀਜੈਂਸ ਨੂੰ ਕਿਹਾ ਸੀ it's like a crude bomb, ਕਿ ਕੋਈ ਬਹੁਤ ਫਾਈਨ ਐਨਰਿਚਡ ਯੂਰੇਨੀਅਮ ਨਹੀਂ ਹੈ।
ਜੀ।
ਲੇਕਿਨ ਉੱਨੀ ਸੌ ਅਠਾਨਵੇਂ ਤੱਕ ਪਹੁੰਚਦੇ ਹਾਂ, ਜਿਸ ਤਰੀਕੇ ਨਾਲ ਭਾਰਤ ਨੇ ਆਪਣੀ ਨਿਊਕਲੀਅਰ ਕੈਪੇਬਿਲਿਟੀ ਨੂੰ ਡਿਵੈਲਪ ਕੀਤਾ। ਪਰ ਇਸ ਤੋਂ ਪਹਿਲਾਂ ਕਿ ਇਸ ਦੇ ਕਨਸੀਕੁਐਂਸਿਸ ਸਾਡੇ ਲਈ ਕੀ ਨੇ ਔਰ ਅਸੀਂ ਉਹਦੇ ਤੇ ਕੀ ਸਟੈਂਡ ਲਿਆ, ਕਰਨ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੇ ਲੋਕ ਅੱਜ ਇਸ ਫਿਨੋਮੀਨਾ ਸਮਝਣਾ ਚਾਹੁੰਦੇ ਨੇ ਕਿ ਕਿਉਂ ਸਿੱਖ ਧਰਮ ਨੂੰ, ਗੁਰੂ ਨਾਨਕ ਸਾਹਿਬ ਦੀ ਉਸ ਆਵਾਜ਼ ਨੂੰ, ਜਿਸ ਨੂੰ ਕਦੇ ਅਲਾਮਾ ਇਕਬਾਲ ਨੇ ਕਿਹਾ ਸੀ ਕਿ "बुतकदा फिर बाद मुद्दत के मगर रोशन हुआ, नूर इब्राहिम से आज़र का घर रोशन हुआ, फिर उठी आखिर सदा तौहीद की punjab से, हिंद को एक मर्द कामिल ने जगाया ख्वाब से।"
ਜੀ ਜੀ
ਹੁਣ ਬੁੱਤ ਕਦਾ ਫਿਰ ਬਾਦ ਮੁੱਦਤ ਕੇ ਮਗਰ ਰੋਸ਼ਨ, ਉਸ ਤੋਂ ਪਹਿਲਾਂ ਗੌਤਮ ਬੁੱਧ ਦੀ ਗੱਲ ਜਿਹੜੀ ਹੈ ਇਕਬਾਲ ਨੇ ਕੀਤੀ, ਜਿਹੜਾ ਬੁੱਧ ਢਾਈ ਹਜ਼ਾਰ ਸਾਲ ਪਹਿਲਾਂ ਪੈਦਾ ਹੋਇਆ, ਔਰ ਉਸ ਬਾਰੇ ਇਕਬਾਲ ਨੇ ਕਿਹਾ ਸੀ ਕਿ "तुमने पैगामे गौतम की ज़रा परवाह न की, कदर जानी ना तुमने अपने गौहर यक दाना की।" ਕਿ ਗੌਤਮ ਦੀ ਔਰ ਉਹ ਯਕਦਾਨਾ ਇੱਕ ਯੂਨੀਕ ਸਿਆਣਾ ਬੰਦਾ, ਇੱਕ ਬਹੁਤ ਹੀ ਹੀਰਾ ਜਿਹੜਾ ਹੈ, ਉਸ ਦੀ ਤੁਸੀਂ ਕਦਰ ਨਹੀਂ ਪਾਈ ਔਰ ਉਸ ਦੇ ਫਲਸਫੇ ਨੂੰ ਰੋਲ ਦਿੱਤਾ ਹੈ। ਔਰ ਉਸ ਤੋਂ ਬਾਅਦ ਬੁੱਧ ਤੋਂ ਜਦੋਂ ਗੁਰੂ ਨਾਨਕ ਸਾਹਿਬ ਦੀ ਗੱਲ ਕੀਤੀ ਇਕਬਾਲ ਨੇ, ਉਹਨੇ ਕਿਹਾ ਕਿ "बुतकदा फिर बाद मुद्दत के मगर रोशन हुआ", ਕਿ ਬੁੱਤ ਪ੍ਰਸਤਾਂ ਦਾ ਮੁਲਕ ਫਿਰ ਮੁੱਦਤਾਂ ਬਾਅਦ ਰੋਸ਼ਨ ਹੋਇਆ।
ਜੀ
ਹੁਣ ਬੁੱਧ ਜਾਂ ਬੁੱਧ ਧਰਮ ਔਰ ਸਿੱਖ ਧਰਮ ਕਿਵੇਂ ਇਹ ਦੋਨੋਂ ਹੀ ਚੈਲੰਜ ਸਨ ਬ੍ਰਾਹਮਣਵਾਦ ਦੇ ਥਾਟ ਲਈ। ਬੁੱਧ ਧਰਮ ਨੂੰ ਫਿਰ ਜਦੋਂ ਸੱਤਵੀਂ ਅੱਠਵੀਂ ਸਦੀ ਤੱਕ ਪਹੁੰਚਦੇ ਹਾਂ, ਸ਼ੰਕਰਾ ਦੇ ਜ਼ਮਾਨੇ 'ਚ ਸ਼ਾਸਤਰ ਔਰ ਸ਼ਸਤਰ ਦੋਨਾਂ ਦਾ ਇਸਤੇਮਾਲ ਕਰਕੇ ਇਹਨਾਂ ਨੇ ਐਲੀਮੀਨੇਟ ਕਰ ਦਿੱਤਾ, ਪਰ ਕਦੇ ਵੀ ਬੁੱਧ ਨੂੰ ਮੁਆਫ ਨਹੀਂ ਕੀਤਾ ਬ੍ਰਾਹਮਣੀਕਲ ਫੋਰਸਿਸ ਨੇ ਕਿ ਉਸਨੇ ਬਨਾਰਸ ਖਲੋ ਕੇ ਕਿਹਾ ਸੀ ਕਿ ਮੈਂ ਬ੍ਰਾਹਮਣ ਕੋ ਨਹੀਂ ਮਾਨਤਾ।
ਜੀ
ਉਹਨੇ ਵੇਦਾਂ ਦੀ ਆਈਡੀਓਲੋਜੀ ਨੂੰ ਰਿਜੈਕਟ ਕੀਤਾ ਸੀ, ਉਹਨੇ ਬੁੱਤ ਪ੍ਰਸਤੀ ਨੂੰ ਰਿਜੈਕਟ ਕੀਤਾ ਸੀ। ਔਰ ਢਾਈ ਹਜ਼ਾਰ ਸਾਲ ਬਾਅਦ ਜਦੋਂ ਪਹਿਲਾ ਪੋਖਰਾਨ ਦੇ ਵਿੱਚ ਉੱਨੀ ਸੌ ਚੁਹੱਤਰ ਚ ਐਟਮ ਧਮਾਕਾ ਕਰਕੇ ਟੈਸਟ ਕੀਤਾ ਜਾਂਦਾ ਹੈ ਐਟੋਮਿਕ ਬੰਬ ਨੂੰ, ਤੇ ਉਹਦਾ ਕੋਡ ਨੇਮ ਰੱਖਿਆ ਜਾਂਦਾ ਹੈ ਸਮਾਈਲਿੰਗ ਬੁੱਧਾ, ਕਿ ਬੁੱਧ ਮੁਸਕਰਾ ਰਿਹਾ।
ਜੀ
ਹੁਣ ਬੁੱਧ ਦੀ ਸਾਰੀ ਆਈਡੀਓਲੋਜੀ ਅਹਿੰਸਾ ਦੇ ਉੱਤੇ ਹੈ, ਜਿਹਨੂੰ ਇਹ ਆਪਣਾ ਸਲੋਗਨ ਕਹਿੰਦੇ ਨੇ ਅਹਿੰਸਾ ਪਰਮੋ ਧਰਮਾ। ਇਹ ਬੁੱਧ ਦਾ ਮੈਸੇਜ ਸੀ ਕਿ ਸਭ ਤੋਂ ਵੱਡਾ ਧਰਮ ਨਾਨ ਵਾਇਲੈਂਸ ਹੈ। ਹੁਣ ਇੱਥੇ ਇਹ ਲੋਕਾਂ ਦੀ ਤਬਾਹੀ ਦਾ ਸਮਾਨ ਬਣਾ ਰਹੇ ਨੇ, ਤਬਾਹੀ ਦੇ ਸਮਾਨ ਦਾ ਐਟਮ ਬੰਬ ਟੈਸਟ ਕਰ ਰਹੇ ਨੇ ਔਰ ਉਹਦਾ ਕੋਡ ਨੇਮ ਰੱਖ ਰਹੇ ਨੇ ਸਮਾਈਲਿੰਗ ਬੁੱਧਾ।
ਜੀ
ਔਰ ਇੱਥੇ ਹੀ ਅਜੇ ਬੁੱਧ ਨੂੰ ਮੁਆਫ ਨਹੀਂ ਕੀਤਾ ਉਹਨਾਂ ਨੇ। ਉੱਨੀ ਸੌ ਅਠਾਨਵੇਂ ਚੌਵੀ ਮਈ ਨੂੰ ਜਦੋਂ ਇਹਨਾਂ ਨੇ ਪੰਜ ਧਮਾਕੇ ਉਸੇ ਹੀ ਪੋਖਰਾਨ, ਜਿਹਨੂੰ ਪੋਖਰਾਨ ਦੋ ਕਿਹਾ, ਤੇ ਉਹਦਾ ਕੋਡ ਨੇਮ ਇਹਨਾਂ ਨੇ ਰੱਖਿਆ ਲਾਫਿੰਗ ਬੁੱਧਾ, ਕਿ ਚੁਹੱਤਰ ਚ ਬੁੱਧ ਨੇ ਮੁਸਕਰਾਇਆ ਔਰ ਅਠਾਨਵੇਂ ਚੋਂ ਖਿੜਖੜਾ ਕੇ ਹੱਸਿਆ।
ਜੀ
ਹੁਣ ਇਹ ਹੈ ਇਨਸਲਟ ਈਵਨ ਉਸ ਵਿਚਾਰਧਾਰਾ ਦੀ ਜਿਹਨੂੰ ਤੁਸੀਂ ਵਾਈਪ ਆਊਟ ਕਰ ਦਿੱਤਾ। ਔਰ ਜਦੋਂ ਅੱਜ ਸਿੱਖਾਂ ਨੂੰ ਲੱਗਦਾ ਹੈ ਕਿ ਭਾਈ ਸਾਡੇ ਨਾਲ ਕੀ ਹੋ ਰਿਹਾ ਹੈ, ਕਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਿਵੇਂ ਲਗਾਤਾਰਤਾ ਦੇ ਨਾਲ ਸਿੱਖ ਕਕਾਰਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ, ਕਿਵੇਂ ਇਹ ਨਾਅਰੇ ਗੂੰਜਦੇ ਨੇ ਕਿ ਕੱਛ ਕੰਘਾ ਕੜਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ, ਕਿਸ ਤਰੀਕੇ ਨਾਲ ਅੱਜ ਟਕੇ ਟਕੇ ਦੇ ਗੁੰਡਿਆਂ ਵਰਗੀਆਂ ਉਹ ਸ਼ਕਲਾਂ ਵਰਗੇ ਲੋਕ ਕਦੇ ਤੁਹਾਨੂੰ ਲਲਕਾਰ ਪਾਉਂਦੇ ਨੇ, ਕਦੇ ਜਿਹੜੇ ਨੇ ਉਹ ਤੁਹਾਡੇ ਬਰਾਬਰ ਜਿਹੜਾ ਉਹ ਆਪਣਾ ਜਿਹੜਾ ਝੂਠ ਵੇਚਣਾ ਚਾਹੁੰਦੇ ਨੇ ਸਾਡੇ ਸੱਚ ਦੇ ਬਰਾਬਰ।
ਜੀ
ਤੇ ਫਿਰ ਇਹ ਸਮਝਣਾ ਚਾਹੀਦਾ ਹੈ ਕਿ ਜੇ ਬੁੱਧਿਜ਼ਮ ਨੂੰ ਵਾਈਪ ਆਊਟ ਕਰਨ ਤੋਂ ਬਾਅਦ ਵੀ ਢਾਈ ਹਜ਼ਾਰ ਸਾਲ ਬਾਅਦ ਵੀ ਬੁੱਧ ਨੂੰ ਮੁਆਫ ਨਹੀਂ ਕੀਤਾ ਗਿਆ ਹੈ ਔਰ ਤੁਸੀਂ ਬਿਲਕੁਲ ਤਬਾਹੀ ਦਾ ਸਮਾਨ ਤਿਆਰ ਕਰ ਰਹੇ ਹੋ ਔਰ ਉਹਨੂੰ ਸਮਾਈਲਿੰਗ ਬੁੱਧਾ ਔਰ ਲਾਫਿੰਗ ਬੁੱਧਾ ਦੇ ਨਾਲ ਉਹਨਾਂ ਨੂੰ ਕੋਡ ਨੇਮ ਦੇ ਰਹੇ ਹੋ। ਠੀਕ ਉਵੇਂ ਹੀ ਜਿਵੇਂ ਜੇ ਨੀਲਾ ਬਾਣਾ ਦਸਵੇਂ ਪਾਤਸ਼ਾਹ ਦਾ ਹੈ, ਖਾਲਸੇ ਦਾ, ਭੁਜੰਗੀਆਂ ਦਾ ਜਿਹੜਾ ਬਾਣਾ ਹੈ ਨੀਲੰਬਰ ਧਾਰਾ ਹੈ, ਤੇ ਫਿਰ ਜੇ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਹੈ, ਘੱਲੂਘਾਰਾ ਵਰਤਾਇਆ ਜਾਂਦਾ, ਤੇ ਉਹਦਾ ਕੋਡ ਨੇਮ ਰੱਖਿਆ ਜਾਂਦਾ ਬਲੂ ਸਟਾਰ, ਨੀਲਾ ਤਾਰਾ, ਕਿ ਉਹ ਤੁਹਾਨੂੰ ਉਹ ਨੀਲਾ ਤਾਰਾ ਦਿਖਾ ਰਹੇ ਨੇ ਕਿ ਆਹ ਲਓ ਤੁਹਾਡੇ, ਤੁਸੀਂ ਨੀਲੇ ਦੇ ਸ਼ਾਹ ਸਵਾਰ ਦੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਹੋ, ਅਸੀਂ ਦਿਨ ਵੀ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਚੁਣਿਆ।
ਜੀ ਜੀ
ਔਰ ਕਈ ਅੱਜ ਵੀ ਉਹ ਜਿਹੜੇ ਨੇ ਸਾਡੇ ਚੰਗੇ ਚੰਗੇ ਲੋਕ ਉਹਨੂੰ ਆਪਰੇਸ਼ਨ ਬਲੂ ਸਟਾਰ ਕਹੀ ਜਾਣਗੇ। ਉਹ ਮੈਂ ਕਿਹਾ ਰੱਬ ਦਾ ਖੌਫ ਕਰੋ। ਔਰ ਇਸ ਗੱਲ ਬਾਰੇ ਹੁਣ ਚਲੋ ਇੱਕ ਚੰਗੀ ਗੱਲ ਹੈ ਵੀ ਨਵੰਬਰ ਚੁਰਾਸੀ ਨੂੰ ਦੰਗੇ ਕਹਿਣੋਂ ਹਟੇ ਨੇ, ਨਸਲਕੁਸ਼ੀ ਸ਼ਬਦ ਆਇਆ ਔਰ ਜੂਨ ਚੁਰਾਸੀ ਨੂੰ ਵੀ ਘੱਲੂਘਾਰਾ ਚੁਰਾਸੀ ਸਾਡਾ ਕਹਿਣਾ ਬਣਦਾ।
ਜੀ
ਅੰਗਰੇਜ਼ੀ ਹੋਏ ਪੰਜਾਬੀ ਹੋਏ ਆਪੇ ਲੱਭ ਲੈਣਗੇ ਜਿਨ੍ਹਾਂ ਨੇ ਲੱਭਣਾ ਕਿ ਘੱਲੂਘਾਰੇ ਦਾ ਕੀ ਅਰਥ ਹੈ।
ਜੀ।
ਸੋ ਕੁੱਲ ਮਿਲਾ ਕੇ ਇਸ ਉੱਨੀ ਸੌ ਅਠਾਨਵੇਂ ਦੇ ਦੌਰ ਨਾਲ ਸਾਡਾ ਵੀ ਜਿਹੜਾ ਇੱਕ ਜਿਹਨੂੰ ਤੁਸੀਂ ਕਹੋ ਕਿ ਬਈ ਹਾਈਲਾਈਟ ਹੋਣ ਦਾ ਸਮਾਂ ਸੀ, ਕਿਉਂਕਿ ਸਾਡਾ ਵੀਕਲੀ ਕਾਲਮ khalistan ਕਾਲਿੰਗ ਦੇ ਥੱਲੇ ਜਿਹੜਾ ਉੱਨੀ ਸੌ ਚੁਰਾਨਵੇਂ ਤੋਂ ਹੀ ਲਗਾਤਾਰਤਾ ਨਾਲ ਅਸੀਂ ਲਿਖਦੇ ਹਾਂ, ਉਦੋਂ ਅੰਗਰੇਜ਼ੀ ਦੇ ਵਿੱਚ ਵੀ ਹੁੰਦਾ ਸੀ।
ਜੀ
ਸੋ ਅਸੀਂ ਇਸ ਚੌਵੀ ਮਈ ਤੋਂ ਆਲਮੋਸਟ ਚਾਰ ਪੰਜ ਦਿਨ ਪਹਿਲਾਂ ਜਿਹੜਾ ਉਸ ਤੋਂ ਪਿਛਲੇ ਵੀਕ ਦਾ ਕਾਲਮ ਸੀ ਉਹਦੇ 'ਚ ਅਸੀਂ ਲਿਖਿਆ ਕਿ ਸਾਡੇ ਸੋਰਸ ਜਿਹੜੇ ਕਿ ਵੀਹ ਮਿਲੀਅਨ ਉਦੋਂ ਅਸੀਂ ਕੋਟ ਕਰਦੇ ਸੀ ਵਿਦਇਨ india ਸਿੱਖਾਂ ਦੀ ਗਿਣਤੀ, ਕਿ twenty million pairs of eyes and ears on the ground, they tell us that India is about to blast a nuclear device. ਨਹੀਂ, ਔਰ ਬਾਕੀ ਵੇਰਵਾ ਸੀ ਕਿ ਵੀ ਜਿਹੜੀ ਮੂਵਮੈਂਟ ਹੈ ਟਰੱਕਾਂ ਦੀ ਹੋ ਰਹੀ ਹੈ, ਹੈਕਟਿਕ ਐਕਟੀਵਿਟੀ ਦੇਖੀ ਜਾ ਰਹੀ ਹੈ, ਔਰ ਸਾਡੇ ਵੀਹ ਮਿਲੀਅਨ ਜਿਹੜੀਆਂ ਲੋਕਾਂ ਦੀਆਂ ਅੱਖਾਂ ਤੇ ਕੰਨ ਜਿਹੜੇ ਧਰਤੀ ਨੂੰ ਲੱਗੇ ਹੋਏ ਨੇ, ਮਤਲਬ ਫਰੋਮ ਦਾ ਸੋਰਸ ਅਸੀਂ ਇਹ ਕਹਿ ਸਕਦੇ ਹਾਂ ਕਿ ਭਾਰਤ ਜਿਹੜਾ ਹੈ ਕੁਝ ਕਰਨ ਵਾਲਾ ਹੈ ਔਰ ਇਹਨੂੰ ਰੋਕਿਆ ਜਾਣਾ ਚਾਹੀਦਾ।
ਜੀ
ਔਰ ਉਹੀ ਗੱਲ ਹੋਈ ਜਦੋਂ ਚੌਵੀ ਮਈ ਇਹ ਆਈ ਔਰ ਇਹ ਖਬਰ ਆਈ ਔਰ ਅਮਰੀਕਾ ਵੀ it was ਕਿ ਅਮਰੀਕਾ is ਸਟਨਡ ਕਿ ਵੀ ਇਹ ਹੋ ਗਿਆ ਇਹਦੇ ਬਾਵਜੂਦ। ਔਰ ਇਹ ਉਹ ਪੀਰੀਅਡ ਸੀ ਕਿ ਪਾਕਿਸਤਾਨ ਦਾ ਐਮਬੈਸਡਰ ਅਮਰੀਕਾ ਦੇ ਵਿੱਚ ਰਿਆਜ਼ ਖੋਖਰ ਸੀ ਔਰ ਅਸਿਸਟੈਂਟ ਸੈਕਟਰੀ ਆਫ ਸਟੇਟ ਜਿਹੜਾ ਸਾਊਥ ਏਸ਼ੀਅਨ ਨੂੰ ਡੀਲ ਕਰਦਾ ਸੀ ਮਿਸਟਰ ਇੰਡਰਫੁੱਤ।
ਜੀ
ਔਰ ਅਸੀਂ ਕਿਉਂਕਿ ਸਾਡਾ ਉਹ ਵੀਕਲੀ ਕਾਲਮ ਚੜ੍ਹਦੀ ਕਲਾ ਦਾ ਸਾਰੇ ਮੀਡੀਆ ਚੈਨਲਸ ਨੂੰ ਜਾਂਦਾ ਸੀ, ਐਮਬੈਸੀਜ਼ ਨੂੰ ਵੀ ਜਾਂਦਾ ਸੀ, ਉਹ ਰਿਆਜ਼ ਖੋਖਰ ਨੇ ਵੀ ਪੜ੍ਹਿਆ ਹੋਇਆ ਸੀ ਕਿ ਵੀ ਇਹਨਾਂ ਨੇ ਤਾਂ ਚਾਰ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਪ੍ਰੈਡਿਕਟ ਕੀਤਾ ਸੀ ਕਿ ਵੀ ਇਹ ਕਰਨ ਜਾ ਰਹੇ ਨੇ।
ਜੀ
ਹੁਣ ਰਿਆਜ਼ ਖੋਖਰ as a protest Mister Inderfurth ਨੂੰ ਮਿਲਣ ਗਿਆ, ਅਸਿਸਟੈਂਟ ਸੈਕਟਰੀ ਆਫ ਸਟੇਟ ਨੂੰ। ਉਹਨੇ ਕਿਹਾ ਕਿ ਜੀ ਆਹ ਦੇਖ ਲਓ ਤੁਸੀਂ, ਉਦੋਂ ਅਜੇ ਪਾਕਿਸਤਾਨ ਨੇ ਨਹੀਂ ਸੀ ਕੀਤੇ ਜਵਾਬੀ ਧਮਾਕੇ, ਕਿ ਵੀ ਇਹ ਕੀਤਾ। ਔਰ ਇੰਦਰਫੁੱਥ ਨੇ ਉਹਨੂੰ ਕਿਹਾ ਕਿ ਜੀ ਵੀ, ਔਰ ਉਹਨੇ ਕਿਹਾ ਵੀ ਤੁਹਾਡੀ ਤੀਹ ਬਿਲੀਅਨ ਡਾਲਰ ਦੇ ਬਜਟ ਵਾਲੀ ਸੀ ਆਈ ਏ ਨੂੰ ਵੀ ਪਤਾ ਨਹੀਂ ਲੱਗਾ ਵੀ india ਕੀ ਕਰਨ ਜਾ ਰਿਹਾ। ਤਾਂ ਉਹਨੇ ਕਿਹਾ ਕਿ ਵੀ we were totally in the dark and all.
ਜੀ
ਤੇ ਫਿਰ ਉਹਨੇ ਰਿਆਜ਼ ਖੋਖਰ ਨੇ ਸਾਡਾ ਕਾਲਮ ਉਸ American assistant secretary of state ਦੇ ਸਾਹਮਣੇ, ਇੰਡਰਫੁੱਥ ਦੇ ਸਾਹਮਣੇ ਰੱਖਿਆ ਕਿ ਸਿੱਖਾਂ ਨੂੰ ਪਤਾ ਸੀ ਔਰ ਉਹਨਾਂ ਨੇ ਵਾਰਨ ਵੀ ਕੀਤਾ। ਔਰ ਇਹ ਸਟੋਰੀ ਸਾਨੂੰ ਵੀ ਪਤਾ ਨਾ ਲੱਗਦੀ ਵੀ ਉਹਨਾਂ 'ਚ ਹੋਇਆ, ਕਿਉਂਕਿ ਸਾਡਾ ਨਾ ਕੋਈ ਰਿਆਜ਼ ਖੋਖਰ ਨਾਲ ਸੰਬੰਧ ਸੀ, ਨਾ ਇੰਦਰਫੁੱਥ ਨਾਲ ਸੀ ਸਿੱਧੇ ਤੌਰ ਤੇ। ਔਰ ਇਸ ਸਟੋਰੀ ਨੂੰ ਜਿਹੜਾ ਹੈ ਨਿਊਯਾਰਕ ਟਾਈਮਜ਼ ਨੇ ਅਗਲੇ ਦਿਨ ਕਵਰ ਕੀਤਾ ਔਰ ਉਹਨਾਂ ਨੇ ਕਿਹਾ ਕਿ ਭਾਈ ਇਹ ਜਿਹੜਾ ਸਿੱਖ ਮੀਡੀਆ ਸਕੂਪ ਨਹੀਂ, ਕਿ ਵੀ ਸਿੱਖਾਂ ਨੇ ਜਿਹੜਾ ਇਸ ਨੂੰ ਜਿਹੜਾ ਪਹਿਲਾਂ ਹੀ ਕਰ ਦਿੱਤਾ ਸੀ।
ਜੀ
ਔਰ ਉਹਨੇ ਨਿਊਯਾਰਕ ਟਾਈਮਜ਼ ਨੇ ਇਸ ਸਟੋਰੀ ਪਾਕਿਸਤਾਨੀ ਐਮਬੈਸਡਰ ਔਰ ਇੰਡਰਫੁੱਥ ਦੇ ਵਿਚਾਲੇ ਜਿਹੜੀ ਡਿਸਕਸ਼ਨ ਹੋਈ ਉਹਨੂੰ ਹਾਈਲਾਈਟ ਕੀਤਾ। ਚਲੋ ਸਾਡੇ ਬਹੁਤ ਸਾਰੇ ਇੰਟਰਵਿਊ ਮੀਡੀਆ ਨੇ ਕੀਤੇ, ਨਿਊਯਾਰਕ ਟਾਈਮਜ਼ ਦੀ ਸਟੋਰੀ ਦਾ ਬਹੁਤ ਸਾਰੀਆਂ ਕਾਲਾਂ ਵੀ ਆਈਆਂ ਔਰ ਸਾਨੂੰ ਇੱਕ ਸਿੰਬੋਲਿਕ ਗੱਲ ਸੀ ਕਿ ਅਸੀਂ ਇਸ ਦੇ ਨਾਲ ਹੀ ਆਪਣਾ ਖਦਸ਼ਾ ਵੀ ਜ਼ਾਹਿਰ ਕੀਤਾ। ਜਦੋਂ ਇੰਟਰਵਿਊਜ਼ ਆਏ ਜਾਂ ਦੂਜੇ ਆਏ ਸੀ, ਕਿਹਾ ਜੀ ਸਾਡਾ ਇਸ ਲਈ ਹੈ ਕਿ ਅਸੀਂ ਦੋਨਾਂ ਦੇ ਵਿਚਾਲੇ ਸੈਂਡਵਿਚ ਹੈ ਔਰ ਜੋ ਐਨਮਿਟੀ ਇਹਨਾਂ ਦੀ ਇੱਕ ਹਜ਼ਾਰ ਸਾਲ ਦੀ ਦੁਸ਼ਮਣੀ ਹੈ india ਪਾਕਿਸਤਾਨ ਦੀ, india ਨੇ ਤਾਂ ਐਕਸੈਪਟ ਹੀ ਨਹੀਂ ਕੀਤਾ ਪਾਕਿਸਤਾਨ ਨੂੰ ਕਦੇ ਵੀ ਉਹਨਾਂ ਦੀ ਹੋਂਦ ਨੂੰ।
ਜੀ
ਔਰ ਹੁਣ ਤੱਕ ਜਿਹੜੀਆਂ ਲੜਾਈਆਂ ਨੇ ਉਹ ਰਵਾਇਤੀ ਹਥਿਆਰਾਂ ਨਾਲ ਹੁੰਦੀਆਂ ਰਹੀਆਂ ਨੇ, ਪਰ ਹੁਣ ਜਦੋਂ ਵੀ ਭਾਰਤ ਪਾਕਿਸਤਾਨ ਦੀ ਕਿਸੇ ਮੁੱਦੇ ਤੇ, ਕਿਉਂਕਿ ਕਸ਼ਮੀਰ ਬੋਨ ਆਫ ਕੰਟੈਂਸ਼ਨ ਹੈ, ਲੜਾਈ ਹੋਏਗੀ, ਉਹ ਰਵਾਇਤੀ ਹਥਿਆਰਾਂ ਤੱਕ ਮਹਿਦੂਦ ਨਹੀਂ ਰਹੇਗੀ, ਉਹ ਨਿਊਕਲੀਅਰ ਹੋਏਗੀ। ਔਰ ਸਾਡੀ ਸਿਵਲਾਈਜੇਸ਼ਨ ਦੋਨੋਂ ਪਾਸੇ, ਅਸੀਂ ਉਸ punjab ਨਾਲ ਵੀ ਹਮਦਰਦੀ ਰੱਖਦੇ ਹਾਂ ਕਿਉਂਕਿ ਸਾਡੇ ਗੁਰੂਆਂ ਦੇ ਇਤਿਹਾਸਕ ਥਾਂ ਨੇ, ਸਾਡੀ ਤਹਿਜ਼ੀਬ ਦਾ ਕੇਂਦਰ ਹੈ ਉਸ ਪਾਸੇ ਵੀ।
ਜੀ
ਸੋ ਕੁੱਲ ਮਿਲਾ ਕੇ ਅਸੀਂ ਉਸ ਤੋਂ ਬਾਅਦ ਜਿਹੜੀ ਪੋਲੀਟੀਕਲ ਪੋਜੀਸ਼ਨ ਲਈ ਨਿਊਕਲੀਅਰ ਫ੍ਰੀ ਸਾਊਥ ਏਸ਼ੀਆ, ਉਸ ਦੇ ਉੱਤੇ ਅਸੀਂ ਲੌਬੀ ਵੀ ਕੀਤੀ। ਔਰ ਜਦੋਂ ਵੀ india ਨੇ ਦੁਬਾਰਾ ਜਦੋਂ ਫਿਰ ਨਾਈਨ ਇਲੈਵਨ ਨੇ ਹਾਲਾਤ ਬਦਲ ਦਿੱਤੇ, ਹਾਲਾਂਕਿ ਉਸ ਵੇਲੇ ਬਹੁਤ ਸਾਰੇ ਅਮਰੀਕਨ ਕਾਂਗਰਸਮੈਨ ਔਰ ਸੈਨੇਟਰ ਇਸ ਮੁੱਦੇ ਦੇ ਉੱਤੇ india ਦੇ ਖਿਲਾਫ ਸੀ ਕਿ ਵੀ ਆਲਰੇਡੀ ਜਿਹੜੀਆਂ ਦੁਨੀਆ ਦੀਆਂ ਟ੍ਰੀਟੀ ਸੀ, ਨਿਊਕਲੀਅਰ ਨਾਨ ਪ੍ਰੋਲੀਫਰੇਸ਼ਨ ਟ੍ਰੀਟੀ ਜਾਂ nuclear comprehensive test ban treaty, Pakistan ਦੀ ਪੋਜੀਸ਼ਨ ਤਾਂ ਇੱਕ ਕੰਸਿਸਟੈਂਟ ਪੋਜੀਸ਼ਨ ਰਹੀ ਹੈ ਇਹਨਾਂ ਟ੍ਰੀਟੀਜ਼ ਦੇ ਮੁੱਦੇ ਤੇ ਕਿ ਜਦੋਂ india ਸਾਈਨ ਕਰੇਗਾ ਉਦੋਂ ਅਸੀਂ ਦਸਤਖਤ ਕਰਾਂਗੇ।
ਜੀ
ਔਰ india ਨੇ ਜਿਸ ਤਰੀਕੇ ਨਾਲ ਇਹਨਾਂ ਧਮਾਕਿਆਂ ਦੇ ਨਾਲ ਫੂਕ ਕੱਢੀ ਨਿਊਕਲੀਅਰ ਨਾਨ ਪ੍ਰੋਲੀਫਰੇਸ਼ਨ ਟ੍ਰੀਟੀ ਦੀ, ਕਿ ਦੁਨੀਆ ਦੇ ਇੱਕ ਸੌ ਸੱਤਰ ਤੋਂ ਜ਼ਿਆਦਾ ਦੇਸ਼ ਆਲਰੇਡੀ ਉਹਦੇ ਤੇ ਦਸਤਖਤ ਕਰ ਚੁੱਕੇ ਸੀ, ਕਿਊਬਾ ਜਾਂ ਲੀਬੀਆ ਜਾਂ ਇੱਕ ਅੱਧਾ ਦੇਸ਼ ਸੀ ਜਿਹਨੇ ਨਹੀਂ ਸੀ ਕੀਤਾ। ਪਰ ਮੈਂ ਸਮਝਦਾ ਵੀ ਸਭ ਤੋਂ ਵੱਡਾ ਨੁਕਸਾਨ ਉਦੋਂ ਹੋਇਆ ਜਦੋਂ india ਨੂੰ ਨਿਊਕਲੀਅਰ ਐਨਐਸਜੀ ਗਰੁੱਪ ਜਿਹਨੂੰ ਕਹਿੰਦੇ ਨੇ, ਨਿਊਕਲੀਅਰ ਸਪਲਾਇਰ ਗਰੁੱਪ ਦੇ ਵਿੱਚ ਉਹ ਕਲੀਅਰੈਂਸ ਦਿਵਾਉਣ ਲਈ ਜਦੋਂ ਪ੍ਰੈਜ਼ੀਡੈਂਟ ਬੁਸ਼, ਨਾਈਨ ਇਲੈਵਨ ਨੇ ਬਦਲ ਦਿੱਤਾ ਹੈ, ਅਮਰੀਕਾ india ਨੇੜੇ ਆ ਗਏ ਔਰ ਨਤੀਜੇ ਦੇ ਤੌਰ ਤੇ india ਨੂੰ ਜਿਹੜੀ ਟੈਕਨੋਲੋਜੀ ਚਾਹੀਦੀ ਸੀ, ਜਿਹੜੀ ਇਹਨਾਂ ਧਮਾਕਿਆਂ ਤੋਂ ਬਾਅਦ ਜਿਹੜਾ ਇਹਨਾਂ ਦਾ ਸ਼ਾਇਦ ਪਾਰਕਿੰਸਨਸ ਲਾਅ ਸੀ, ਮੈਨੂੰ ਐਗਜ਼ੈਕਟ ਯਾਦ ਨਹੀਂ, ਅਮੈਂਡਮੈਂਟ ਸੀ ਕੋਈ, ਉਹਦੇ ਥੱਲੇ ਅਮਰੀਕਾ ਉਹਨਾਂ ਦੀ ਕੋਈ ਮਦਦ ਨਹੀਂ ਸੀ ਕਰ ਸਕਦਾ, ਕੋਈ ਉਹਨਾਂ ਨੂੰ ਐਡਵਾਂਸ ਟੈਕਨੋਲੋਜੀ ਨਹੀਂ ਸੀ ਦਿੱਤੀ ਜਾ ਸਕਦੀ।
ਜੀ ਜੀ
ਸੋ ਪ੍ਰੈਜ਼ੀਡੈਂਟ ਬੁਸ਼ ਨੇ ਜਿਹੜਾ ਐਕਸਟਰਾ ਮਾਈਲ ਜਾ ਕੇ, ਈਵਨ ਚਾਈਨਾ ਅੜਿਆ ਹੋਇਆ ਸੀ, ਹੋਰ ਜਿਹੜੇ ਨੇ ਇਹਨਾਂ ਦੇ ਯੂਰਪੀਅਨ ਦੇਸ਼ ਉਹ ਇਹਦੇ ਹੱਕ 'ਚ ਨਹੀਂ ਸੀ, ਲੇਕਿਨ ਬੁਸ਼ ਨੇ ਐਕਸਟਰਾ ਐਫਰਟ ਕਰਕੇ india ਨੂੰ ਨਿਊਕਲੀਅਰ ਸਪਲਾਇਰ ਗਰੁੱਪ ਤੋਂ ਕਲੀਅਰੈਂਸ ਦਵਾਈ ਔਰ ਉਹਦਾ ਹੀ ਨਤੀਜਾ ਸੀ ਕਿ ਭਾਈ ਜਿਹੜਾ ਇੰਡੋ ਯੂਐਸ ਨਿਊਕਲੀਅਰ ਟ੍ਰੀਟੀ ਜਿਹੜੀ ਦੋ ਹਜ਼ਾਰ ਚਾਰ ਦੀ ਸਾਈਨ ਹੋਈ, ਨਤੀਜੇ ਦੇ ਤੌਰ ਤੇ india ਨੂੰ ਖੁੱਲੀ ਛੁੱਟੀ ਮਿਲ ਗਈ।
ਜੀ
ਗੱਲ ਉੱਥੇ ਨਹੀਂ ਮੁੱਕੀ। ਹੁਣ ਵੀ ਜਿਹੜੀ ਅੱਜ ਕੱਲ ਕਸ਼ਮਕਸ਼ ਚੱਲ ਰਹੀ ਹੈ, ਹੁਣ india ਦਾ ਪ੍ਰੈਜ਼ੀਡੈਂਟ ਪ੍ਰਣਾਬ ਮੁਖਰਜੀ ਚਾਈਨਾ ਪਹੁੰਚਿਆ ਹੋਇਆ ਚਾਰ ਦਿਨਾਂ ਦੇ ਵਿਜ਼ਿਟ ਤੇ, ਔਰ ਉਹਦਾ ਕਾਰਨ ਹੈ ਕਿ ਵੀ ਹੁਣ ਨਿਊਕਲੀਅਰ ਸਪਲਾਇਰ ਗਰੁੱਪ ਦੇ ਵਿੱਚ india ਉਹਦੀ ਮੈਂਬਰਸ਼ਿਪ ਦੇ ਲਈ ਕਰ ਰਿਹਾ, ਲੇਕਿਨ ਚਾਈਨਾ ਨੇ ਉਹਨੂੰ ਬਲੌਕ ਕੀਤਾ ਹੋਇਆ ਹੈ ਕਿਉਂਕਿ ਪਾਕਿਸਤਾਨ ਵੀ ਉਹਦੀ ਮੈਂਬਰਸ਼ਿਪ ਦਾ ਇੱਛਕ ਹੈ।
ਜੀ
india ਕਹਿ ਰਿਹਾ ਜੀ ਸਾਡਾ ਟਰੈਕ ਰੈਕੋਰਡ ਬਿਲਕੁਲ ਕਲੀਨ ਹੈ ਜਾਂ ਦੂਜਾ ਹੈ, ਪਰ ਕਿਉਂਕਿ ਆਲਰੇਡੀ ਅਮਰੀਕਾ ਨੇ ਆਪਣਾ ਵੇਟ india ਦੇ ਪਿੱਛੇ ਸੁੱਟਿਆ ਹੋਇਆ ਹੈ, ਲੇਕਿਨ ਚਾਈਨਾ ਕਿੰਨਾ ਕੁ ਉਹਨੂੰ ਬਲੌਕ ਕਰ ਸਕੇਗਾ ਇਹ ਤਾਂ ਬਾਅਦ ਦੀ ਦੇਖਣ ਦੀ ਗੱਲ ਹੈ। ਲੇਕਿਨ ਪ੍ਰਣਾਬ ਮੁਖਰਜੀ ਦੀ ਚਾਈਨਾ ਵਿਜ਼ਿਟ ਦੇ ਉੱਤੇ ਮੁੱਖ ਮੁੱਦਾ ਹੀ ਇਹ ਹੈ ਕਿ ਵੀ ਇਸ ਪਾਰਟ ਨੂੰ india ਨੂੰ ਕਲੀਨ ਚਿੱਟ ਦਿੱਤੀ ਜਾਏ। ਸੋ ਅਸੀਂ ਇਸ ਅਠਾਰਾਂ ਵਰੇ ਬਾਅਦ ਜੋ ਕੁਝ ਅੱਜ ਚੱਲ ਰਿਹਾ ਹੈ ਨਿਊਕਲੀਅਰ ਸਪਲਾਇਰ ਗਰੁੱਪ ਦੀ ਪੱਕੀ ਆਪਣੇ ਉਹਦੇ ਚ ਵੜਨ ਦੇ ਲਈ ਮੈਂਬਰਸ਼ਿਪ ਲਈ, ਔਰ ਦੂਜਾ ਅਸੀਂ ਸਮਝਦੇ ਹਾਂ ਕਿ ਇਹ ਅਮਰੀਕਾ ਦੀ ਨਾਲਾਇਕੀ, ਔਰ ਜੇ ਅਜੇ ਤੱਕ ਖੁਦ ਇਹ ਹੀਰੋਸ਼ੀਮਾ ਲਈ ਮਾਫੀ ਮੰਗਣ ਨੂੰ ਤਿਆਰ ਨਹੀਂ, ਇਹਨਾਂ ਨੇ ਆਪਣੀ ਮੋਰਲ ਹਾਈ ਗਰਾਊਂਡ ਵੀ ਪ੍ਰੈਜ਼ੀਡੈਂਟ ਓਬਾਮਾ ਨੇ ਗਵਾਈ ਹੈ।
ਜੀ
ਔਰ ਮੈਂ ਸਮਝਦਾ ਵੀ ਇਹਦੇ ਬਾਵਜੂਦ ਕਿ india ਨੇ ਦੁਨੀਆ ਦੇ ਵਿੱਚ ਜਿਹੜੀ ਕੰਸੈਂਸਸ ਬਣੀ ਸੀ ਕਿ ਦੁਨੀਆ 'ਚ ਨਿਊਕਲੀਅਰ ਫ੍ਰੀ ਵਰਲਡ ਹੋਏ, ਉਸ ਨੂੰ ਤੋੜਿਆ, ਸੀਟੀਬੀਟੀ ਤੇ ਦਸਤਖਤ ਕੀਤੇ ਬਗੈਰ india ਨੂੰ ਨਿਊਕਲੀਅਰ ਸਪਲਾਇਰ ਗਰੁੱਪ ਚੋਂ ਆਫ ਦਾ ਹੁੱਕ ਕਰਾਉਣਾ, india ਨੂੰ ਜਿਹੜਾ ਫੇਰ ਉੱਥੇ ਨਿਊਕਲੀਅਰ ਰਿਐਕਟਰ ਲਾਉਣ ਦੀ ਆਗਿਆ, ਇਹਦੇ ਬਾਵਜੂਦ ਕਿ ਕਿਸ ਤਰੀਕੇ ਦਾ india ਦਾ ਜਿਹੜਾ ਹੈ ਸਾਰਾ ਹੀ ਉੱਥੇ ਨਿਜ਼ਾਮ ਇੱਕ ਸੈਕੂਲਰ ਨਿਜ਼ਾਮ ਤੋਂ ਬਦਲ ਕੇ ਅੱਜ ਇੱਕ ਹਿੰਦੂਤਵੀ ਨਿਜ਼ਾਮ ਹੈ, ਜੋ ਹਾਲ ਮਾਈਨੋਰਿਟੀਜ਼ ਦਾ ਹੋ ਰਿਹਾ ਹੈ, ਘੱਟ ਗਿਣਤੀਆਂ ਦਾ ਹੋ ਰਿਹਾ ਹੈ, ਜਿਵੇਂ ਉੱਥੇ ਆਵਾਜ਼ ਨੂੰ ਦਬਾਇਆ ਜਾ ਰਿਹਾ ਡਾਈਸੈਂਟ ਦੀ।
ਜੀ
ਸੋ ਅਸੀਂ ਜਿੱਥੇ ਇਸ ਦਿਨ ਭਾਰਤ ਵੱਲੋਂ ਕੀਤੇ ਅਠਾਰਾਂ ਵਰੇ ਪਹਿਲਾਂ ਧਮਾਕਿਆਂ ਦੀ ਇੱਕ ਵਾਰ ਫੇਰ ਨਿਖੇਧੀ ਕਰਦੇ ਹਾਂ, ਉੱਥੇ ਅਸੀਂ ਸਮਝਦੇ ਹਾਂ ਵੀ ਸਾਡੀ ਪੋਜੀਸ਼ਨ ਠੀਕ ਹੈ, ਅੱਜ ਸਾਡੀ ਕੋਈ ਆਵਾਜ਼ ਨਾ ਨਜ਼ਰ ਆਉਂਦੀ ਹੋਏਗੀ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੀ ਮੋਰਲ ਪੋਜੀਸ਼ਨ ਹੈ ਅਸੀਂ ਉਸ ਨੂੰ ਛੱਡ ਦਈਏ। ਅਸੀਂ ਸਮਝਦੇ ਹਾਂ ਕਿ ਇਸ ਦਾ ਅਲਟੀਮੇਟ ਜਵਾਬ ਇੱਕ ਪਾਰਟ ਹੋ ਗਿਆ ਹੈ, ਜੇ india ਦੀ ਐਕਸੈਪਟੈਂਸ ਇਹਨਾਂ ਨੇ ਕਰ ਲਈ, ਵੈਸਟਰਨ ਵਰਲਡ ਨੇ, ਪਾਕਿਸਤਾਨ ਨੇ ਵੀ ਫੋਲੋ ਸੂਟ ਕੀਤਾ, ਤੇ ਫਿਰ ਜੇ ਇਸ ਨਿਊਕਲੀਅਰ ਤਬਾਹੀ ਤੋਂ ਬਚਾਉਣਾ ਹੈ ਵਰਲਡ ਨੂੰ, ਕੱਲਾ ਜਦੋਂ ਵੀ ਕੋਈ ਇਹਨਾਂ ਦਾ ਟਕਰਾਅ ਹੋਏਗਾ, ਉਹ ਸ਼ਰਤੀਆ ਨਿਊਕਲੀਅਰ ਤੱਕ ਜਾਏਗਾ ਜ਼ਾਹਰਾ ਤੌਰ ਤੇ।
ਜੀ।
ਸੋ ਉਹਦਾ ਇੱਕੋ ਇੱਕ ਹੱਲ ਹੁਣ ਹੈ। ਪਹਿਲਾਂ ਤਾਂ ਸੀ ਕਿ india ਨੂੰ ਕਰਨ ਨਾ ਦਿੰਦੇ ਤਾਂ ਕਿ ਪਾਕਿਸਤਾਨ ਨੇ ਵੀ ਨਹੀਂ ਸੀ ਕਰਨਾ, ਪਰ ਜੇ ਹੁਣ ਇਸ ਲੈਵਲ ਤੱਕ ਆ ਗਏ ਤੇ ਫਿਰ ਇਹਨਾਂ ਦੋਨਾਂ ਦੇ ਵਿਚਾਲੇ ਜਿਹੜੇ ਨਿਊਕਲੀਅਰ ਆਰਮਡ india ਔਰ ਪਾਕਿਸਤਾਨ ਨੇ, ਬਫਰ ਸਟੇਟ ਆਫ khalistan ਦੀ ਕਾਇਮੀ ਜਿਹੜੀ ਹੈ, ਜਿਹੜੀ ਕਿ ਵਾਹਗਾ ਹੁਸੈਨੀਵਾਲਾ ਤੋਂ ਉਸ ਇੰਡੀਅਨ ਓਸ਼ਨ ਤੱਕ ਗੁਜਰਾਤ ਦੇ, ਜਿੱਥੇ ਕਿ ਫਿਰ ਇਹਨਾਂ ਦਾ ਬਾਰਡਰ ਟੁੱਟ ਜਾਂਦਾ ਹੈ, ਉਹ ਬਫਰ ਸਟੇਟ khalistan ਇਹਨਾਂ ਦੋਨਾਂ ਨੂੰ ਸੈਪਰੇਟ ਰੱਖ ਸਕਦਾ india ਪਾਕਿਸਤਾਨ ਨੂੰ, ਔਰ ਇਹੀ ਗਾਰੰਟੀ ਹੈ ਪਰਮਾਨੈਂਟ ਪੀਸ ਦੀ, ਪ੍ਰੋਸਪੈਰਿਟੀ ਦੀ, ਸਟੇਬਿਲਿਟੀ ਦੀ ਉਸ ਖਿੱਤੇ ਦੇ ਵਿੱਚ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਇੱਕ ਪਾਸੇ ਇਹ ਫੇਲ ਹੋਏ ਨੇ, ਪਰ ਘੱਟੋ ਘੱਟ ਹੁਣ ਇਸ ਆਪਸ਼ਨ ਦੇ ਉੱਤੇ ਜਿਹੜਾ ਬਫਰ ਸਟੇਟ ਆਫ khalistan, ਇਹ ਅਲਟੀਮੇਟਲੀ ਗੱਲ ਅੱਜ ਹੁਣ ਕਹੀ ਜਾਓ ਕਿ ਜੀ Kashmir is a flash point of nuclear confrontation, ਇਹ ਕਲਿੰਟਨ ਨੇ ਕਿਹਾ ਸੀ, ਜਾਂ ਸਾਊਥ ਏਸ਼ੀਆ 'ਚ ਇਹ ਹੋ ਸਕਦਾ।
ਜੀ।
ਹੁਣ ਜੇ ਸਾਹਮਣੇ ਨਜ਼ਰ ਆਂਦਾ, ਹੋ ਸਕਦਾ ਹੈ ਕਿਸੇ ਵੇਲੇ ਵੀ। ਔਰ ਇਹ ਗੱਲ ਮੈਂ ਨਹੀਂ ਕਹਿੰਦਾ, ਉਹ ਇਹ ਗੱਲ ਈਵਨ ਪੈਟਰਿਕ ਮੋਨੇਹਨ ਨੇ ਉੱਨੀ ਸੌ ਚੁਹੱਤਰ ਜਦੋਂ ਇੰਦਰਾ ਗਾਂਧੀ ਨੇ ਐਟੋਮਿਕ ਟੈਸਟ ਕੀਤਾ ਤੇ ਪੈਟਰਿਕ ਮੋਨੇਹਨ ਅਮਰੀਕਾ ਦਾ ਐਮਬੈਸਡਰ ਸੀ india ਦੇ ਵਿੱਚ, ਉਹਨੇ ਇਹ ਕਿਹਾ ਸੀ ਇੰਦਰਾ ਗਾਂਧੀ ਨੂੰ ਔਰ ਉਹ ਮੀਡੀਆ ਨੂੰ, ਉਹਨੇ ਕਿਹਾ ਕਿ ਇਹ ਠੀਕ ਕੰਮ ਨਹੀਂ ਕੀਤਾ ਤੁਸੀਂ।
ਜੀ।
ਐਨੀ ਉਹਨੇ ਕੋਈ ਇਅਰਸ ਦਿੱਤੇ ਸੀ, ਥਰਟੀ ਇਅਰਸ ਕਿ forty years down the road, any Pakistani general will call and tell you that hand over Kashmir to us, ਕਿਉਂਕਿ ਉਹਨੂੰ ਸੀ ਵੀ ਪਾਕਿਸਤਾਨ ਹੁਣ ਬਣਾਏਗਾ, otherwise we will meet in the heavens, ਹੈ ਨੀ, ਕਿ ਵੀ ਤਬਾਹੀ ਹੋਏਗੀ, ਫਿਰ ਅਸੀਂ ਅੱਗੇ ਮਿਲਾਂਗੇ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਚੁਹੱਤਰ ਤਾਂ ਇੱਕ ਕਰੂਡ ਸੀ, ਅਠਾਨਵੇਂ ਦੇ ਵਿੱਚ ਇਸ ਲੈਵਲ ਤੇ ਜਾ ਕੇ, ਔਰ ਪਾਕਿਸਤਾਨ ਦੇ ਕੋਲ ਅੱਜ ਜਦੋਂ ਕਈ ਵਾਰ ਇਹਨਾਂ ਦੀਆਂ ਰਿਪੋਰਟਾਂ ਕਹਿੰਦੀਆਂ ਨੇ ਉਹਨਾਂ ਕੋਲ ਜ਼ਿਆਦਾ ਮਿਸਾਈਲਸ ਨੇ, ਨਿਊਕਲੀਅਰ ਡਿਲੀਵਰੀ ਸਿਸਟਮ ਉਹਨਾਂ ਦਾ ਬੈਟਰ ਹੈ। ਸੋ ਉਹਨਾਂ ਨੂੰ ਪਤਾ ਹੈ ਵੀ ਕੋਈ ਵੀ ਫਾਈਨਲ ਲੜਾਈ ਚ ਪਾਕਿਸਤਾਨ ਦਾ ਵਜੂਦ ਮਿਟਾਉਣ ਤੱਕ ਇਹ ਜਾਣਗੇ ਤੇ ਮਰਦਾ ਕੀ ਨਹੀਂ ਕਰਦਾ, ਫਿਰ ਅਲਟੀਮੇਟਲੀ ਪਾਕਿਸਤਾਨ ਆਪਣੀ ਸਰਵਾਈਵਲ ਲਈ ਕਿਸੇ ਹੱਦ ਤੱਕ ਵੀ ਜਾਏਗਾ, including use of the nuclear thing.
ਜੀ।
ਸੋ ਸਾਡੀ ਜਿਹੜੀ ਤਬਾਹੀ ਹੈ ਉਹ ਈਦਰ ਪਾਸਿਓਂ, ਉਹ ਜਿਵੇਂ ਕਿਸੇ ਨੇ ਕਿਹਾ ਵੀ ਛੁਰੀ ਖਰਬੂਜ਼ੇ ਤੇ ਡਿੱਗੇ ਕਿ ਖਰਬੂਜ਼ਾ ਛੁਰੀ ਤੇ, ਸ਼ਾਮਤ ਤੇ ਬਦਕਿਸਮਤੀ ਖਰਬੂਜ਼ੇ ਦੀ ਹੈ।
ਜੀ।
ਉਹ ਭਾਵੇਂ ਖਰਬੂਜ਼ੇ ਤੇ ਛੁਰੀ ਰੱਖੋ ਕਿ ਛੁਰੀ ਤੇ ਖਰਬੂਜ਼ਾ ਰੱਖੋ, ਜਾਣਾ ਖਰਬੂਜ਼ੇ ਨੇ।
ਜੀ।
ਸੋ ਅਸੀਂ ਇਹ ਈਦਰ ਵੇ ਦੋਨਾਂ ਦੇ ਵਿਚਕਾਰ ਫਸੇ ਹੋਏ। ਸੋ ਅੱਜ ਵੀ ਜਿਹੜਾ ਸੋਲੂਸ਼ਨ ਲਾਈ ਕਰਦਾ ਉਹ ਬਫਰ ਸਟੇਟ ਆਫ khalistan ਤੇ ਕਰਦਾ। ਸੋ ਇਹ ਇੱਕ ਇੰਪੋਰਟੈਂਟ ਦਿਨ ਹੈ ਜਿਸ ਦੇ ਉੱਤੇ ਅਸੀਂ ਆਪਣਾ ਕੰਸਰਨ ਜੋ ਅਠਾਰਾਂ ਸਾਲ ਪਹਿਲਾਂ ਜ਼ਾਹਰ ਕੀਤਾ ਸੀ, ਅੱਜ ਫੇਰ ਜ਼ਾਹਰ ਕਰਦੇ ਹਾਂ।
ਜੀ ਡਾਕਟਰ ਸਾਹਿਬ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਣੇ ਆ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।